ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Kawar batth ਦੇ YouTube channel ਤੇ ਆ ਵੇਖ ਲਓ ਭਾਈ ਸੈਟਅਪ ਸਤਨਾਮ ਭਾਈ ਦਾ। ਠੀਕ ਹੈ ਜੀ, ਇਹ ਨਵਾਂ ਸੈਟਅਪ ਬਣਾਇਆ ਇਹਨਾਂ ਨੇ, ਵੇਖ ਲਓ। ਆ ਵੇਖ ਲਓ ਇੱਧਰ। ਆਹ ਵੇਖ ਲਓ। ਇਹ ਕਰਾਉਂਦੇ ਤੁਹਾਨੂੰ ਸ਼ੌਂਕ ਕਬੂਤਰਾਂ ਦਾ, ਦੋ ਚਾਰ ਦਾ। ਠੀਕ ਹੈ ਜੀ।
ਕਿੱਡਾ ਉੱਚਾ ਕਿੱਡਾ
ਤੇ ਲੋ ਜੀ, ਆ ਮਾਦੀ ਦਾ ਕਰੋ ਸ਼ੌਂਕ। ਆ ਜਾਓ ਮਾਦੀ, ਪਰਦਾ ਕਰਾ ਦਿਓ। ਲੋ ਜੀ, ਆ ਕੰਨੀਆਂ ਵੇਖ ਲਓ। ਠੀਕ ਹੈ ਜੀ।
ਕੱਲ ਆਇਆ।
ਲਓ ਜੀ। ਪਰਸੋਂ ਪਰਸੋਂ। ਹਾਂਜੀ ਭਾਜੀ, ਆਹ ਵੇਖੋ ਬਰੀਡਿੰਗ ਸੈਟਅਪ ਸਤਨਾਮ ਭਾਈ ਦਾ। ਆਹ ਵੇਖ ਲਓ, ਆ ਜੋ ਬਰੀਡਿੰਗ ਸੈਟਅਪ ਸਤਨਾਮ ਭਾਈ ਦਾ। ਠੀਕ ਹੈ ਜੀ। ਹੈ ਕਿ ਨਹੀਂ? ਸਾਰੇ ਹੀ ਪਾਰ ਦੇ ਕਬੂਤਰ। ਆਹ ਵੇਖ ਲਓ, ਆਹ ਵੇਖ ਲਓ। ਕਬੂਤਰ ਜੋ ਸਾਰੇ। ਲਓ ਜੀ, ਤੇ ਜਿਹੜੇ ਅਵਤਾਰ ਭਾਈ ਦੀ ਛੱਤ ਤੇ ਕਬੂਤਰ ਗਿਆ ਨਾ ਟੈਡੀ, ਉਹਦੇ ਮਾਂ ਪਿਓ ਦਾ ਸ਼ੌਂਕ ਕਰਾਉਣੇ ਤੁਹਾਨੂੰ। ਲਓ ਜੀ, ਇਸ ਕਬੂਤਰ ਦੇ ਬੱਚੇ ਜਿਹੜੇ ਆ ਅਵਤਾਰ ਭਾਈ ਕੋਟ ਦੇ ਆ। ਤੀਜੀ ਜਗ੍ਹਾ ਬਰੀਡਿੰਗ ਚੱਲ ਗਈ ਆ। ਅੱਖ ਵੇਖ ਲਓ। ਲਓ ਜੀ, ਠੀਕ ਹੈ ਜੀ, ਕਰਾਇਓ ਕੁੰਦੇ ਦਾ ਸ਼ੌਂਕ। ਅਵਤਾਰ ਭਾਜੀ, ਆਹ ਨਰ ਜੋ, ਠੀਕ ਹੈ ਜੀ। ਤੇ ਇਹਦੇ ਨਾਲ ਜਿਹੜੀ ਮਾਦੀ ਲੱਗੀ ਆ, ਉਹ ਵੀ ਵਿਖਾਉਨੇ ਆ ਇਸ ਜੋੜੇ ਦੇ। ਆ ਜੋ ਮਾਦੀ। ਲਓ ਜੀ, ਆ ਕਰੋ ਇਹਦੀ ਅੱਖ ਦਾ ਸ਼ੌਂਕ।
ਆਂਡਿਆਂ ਦੇ, ਹਾਂਜੀ।
ਲਓ ਜੀ।
ਵੀਰ ਜੀ।
ਲਓ ਜੀ, ਅੱਖ ਵੇਖ ਲਓ। ਠੀਕ ਹੈ ਜੀ।
ਵੀਰ ਜੀ, ਕੱਟ ਦੇਣੀ ਉਹਦੀ ਛੱਤ।
ਕਰਾਇਓ ਕੁੰਦੇ ਦਾ ਸ਼ੌਂਕ। ਲਓ ਜੀ, ਆਹ ਕੁੰਦਾ ਜੀ।
ਮੈਂ ਕਰਦਾ ਜੀ, 2 ਮਿੰਟ ਠਹਿਰ ਕੇ।
ਆਹ ਬੈਲੈਂਸ ਜੋ, ਠੀਕ ਹੈ ਜੀ। ਇਹ ਪ੍ਰੋਪਰ ਜੋੜਾ ਜੋ, ਆਹ ਮਾਦੀ ਆ ਤੇ ਆਹ ਪਿਓ ਜੋ। ਇਹਦਾ ਪੱਠਾ ਅਵਤਾਰ ਭਾਈ ਕੋ ਗਿਆ, ਉਹਦੇ ਬੱਚੇ ਉੱਡਦੇ ਅੱਗੇ। ਠੀਕ ਹੈ ਜੀ। ਸਾਰੇ ਇੱਕ ਤੋਂ ਇੱਕ ਕਬੂਤਰ ਹੈਗੇ ਆ ਜੀ, ਵੇਖ ਲਓ। ਤੇ ਕੋਈ ਮੇਰਾ ਭਰਾ ਫੋਨ ਨਾ ਕਰੇ ਕਿ ਸੇਲ ਕਰਨੇ ਆ, ਜਸਟ ਸ਼ੌਂਕ ਹੈਗਾ ਇਹ। ਆ ਵੇਖ ਲਓ ਭਾਈ, ਕਰਾਉਨੇ ਤੁਹਾਨੂੰ ਹੋਰ ਸ਼ੌਂਕ। ਇੱਕ ਜੀ ਆਹ ਕਬੂਤਰ ਵੇਖੋ ਲਾਲ ਅੱਖ ਦਾ, ਇਹ ਆ ਜੋ ਤੁਰਿਆ ਜਾਂਦਾ, ਆਹ ਵੇਖ ਲਓ, ਖੜਤ ਵੜਤ ਵੇਖ ਲਓ ਇਹਦੀ, ਆ ਜੋ ਪੂਰੀ ਲਾਲ ਅੱਖ ਜੋ। ਲਓ ਜੀ, ਆ ਵੇਖੋ, ਲਾਲ ਅੱਖ ਜੋ। ਠੀਕ ਹੈ ਜੀ, ਕਰਾਇਓ ਕੁੰਦੇ ਸ਼ੌਂਕ। ਆਹ ਕੁੰਦਾ ਜੀ, ਠੀਕ ਹੈ ਜਨਾਬ। ਛੱਡ ਦਿਓ। ਇੱਕ ਮਾਦੀ ਵੇਖਣੀ ਜੇ ਲੱਖ। ਬਾਕੀ ਜੀ Kawar batth pigeon ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਤੇ ਆਹ ਮਾਦੀ ਦਾ ਸ਼ੌਂਕ ਕਰਾਉਣਾ ਜੀ ਇੱਕ। ਲਓ ਜੀ, ਇਹ ਲਓ ਜੀ, ਆ ਜੋ ਮਾਦੀ। ਲੋਕੀ ਟੈਡੀਆਂ ਪਿੱਛੇ, ਗੋਲਡਨਾਂ ਪਿੱਛੇ, ਡੱਬ ਵਾਲਿਆਂ ਪਿੱਛੇ ਭੱਜਦੇ ਆ, ਤੇ ਮੈਂ ਤੁਹਾਨੂੰ ਕਹਿ ਦਿੰਦਾ ਵਾਂ ਕਿ ਇਹ ਜਿਹੜਾ ਲਾਖਾ ਪਾ ਰਿਹਾ ਨਾ, ਬੜਾ ਖਤਰਨਾਕ ਪਾ ਰਿਹਾ ਆ। ਵੇਖ ਲਓ ਅੱਖ, ਕਰਾਇਓ ਕੁੰਦਾ ਸ਼ੌਂਕ। ਮਾਦੀ ਆ ਨਾ, ਇਹ ਵੀ ਸੋਨੇ ਤੇ ਸੁਹਾਗਾ, ਮਾਦੀ ਹੈਗੀ ਜੋ। ਠੀਕ ਹੋ ਗਿਆ ਜੀ। ਤੇ ਆ ਅੰਦਰ ਬਰੀਡਿੰਗ ਸੈਟਅਪ ਜੋ ਵੇਖ ਲਓ। ਠੀਕ ਹੈ ਜੀ। ਤੇ ਅਵਤਾਰ ਭਾਈ ਨੂੰ ਜਿਹੜਾ ਬੱਚੇ ਭੇਜੇ ਸੀ ਤੇ ਉਹਨਾਂ ਦਾ ਗਾੜੀ ਬੱਚੇ ਉੱਡ ਰਹੇ ਆ, ਬੜੇ ਵਧੀਆ ਉੱਡ ਰਹੇ ਆ। ਇੱਕ 4 ਵੱਜ ਕੇ ਤੇ 27 ਮਿੰਟ ਤੇ ਬੈਠਾ ਬੱਚਾ ਇਸੇ ਜੋੜੇ ਦਾ। ਤੇ ਆਹ ਸੈਟਅਪ ਜੋ ਇੱਧਰ ਆ ਵੱਖਰੇ ਕਬੂਤਰ ਜੋ ਇੱਧਰ ਬੱਚੇ ਬੁੱਚੇ ਹੈਗੇ ਆ ਜਾਂ ਕੋਈ ਫਰਤ ਫੁਰਤ ਦੇ। ਠੀਕ ਹੈ ਜਨਾਬ, ਧੰਨਵਾਦ ਜੀ ਸਾਰੇ ਵੀਰਾਂ ਦਾ। ਬਾਕੀ Kawar batth pigeon ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਨਾਲ ਜੀ ਆਹ ਵੀਰ ਹੁਣੀ ਬੈਠੇ ਆ, ਠੀਕ ਆ। ਇੱਕ ਆਹ ਵੀਰ ਹੋਣੀ ਆ, ਇੱਕ ਆਹ ਸੁਖਰਾਜ ਭਾਈ ਹੋਣੀ ਆ।
ਹਾਂ ਸਾਹਿਬਾਨ ਸਾਡੇ।
ਠੀਕ ਹੈ ਜੀ।